ਹੌਲੀ ਬਾਈ ਓਏ ਓਏ, ਹੌਲੀ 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 ਬਾਈ ਓਏ।
ਅੱਜ ਤੜਕਸਾਰ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਉੱਪਰ ਪਿੰਡ ਗੁਰੂਸਰ ਛੈਣੇਵਾਲਾ ਦੇ ਨਜ਼ਦੀਕ ਸਵਾਰੀਆਂ ਨਾਲ ਭਰੀ ਬੱਸ ਦੀ ਇੱਕ ਟਰੱਕ ਨਾਲ ਟੱਕਰ ਹੋ ਗਈ। ਉਕਤ ਹਾਦਸੇ ਵਿੱਚ ਹੁਣ ਤੱਕ ਲਗਭਗ ਪੰਦਰਾਂ ਸਵਾਰੀਆਂ ਦੇ ਜ਼ਖਮੀ ਹੋਣ ਦੀ ਖਬਰ ਹੈ, ਜਿਨ੍ਹਾਂ ਨੂੰ ਇਲਾਜ ਲਈ ਵੱਖ-ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਦੋਨੇ ਹਾਦਸਾ ਗ੍ਰਸਤ ਵਾਹਨਾਂ ਨੂੰ ਪਾਸੇ ਕਰਵਾ ਕੇ ਆਵਾਜਾਈ ਬਹਾਲ ਕਰਵਾ ਦਿੱਤੀ ਹੈ ਅਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਆਰੰਭ ਦਿੱਤੀ ਹੈ। ਬੱਸ ਇੱਕ ਨਿੱਜੀ ਟਰਾਂਸਪੋਰਟ ਕੰਪਨੀ ਦੀ ਦੱਸੀ ਜਾ ਰਹੀ ਹੈ, ਜਿਹੜੀ ਰਾਮਾ ਮੰਡੀ ਤੋਂ ਵਾਇਆ ਬੰਗੀਆਂ, ਮੱਲਵਾਲਾ, ਦੁੰਨੇਵਾਲਾ, ਸੰਗਤ ਕੈਂਚੀਆਂ, ਗਹਿਰੀ ਬੁੱਟਰ ਹੁੰਦੀ ਹੋਈ ਬਠਿੰਡਾ ਵਿਖੇ ਜਾ ਰਹੀ ਸੀ। ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਸੰਸਥਾ ਸੰਗਤ ਸਹਾਰਾ ਸੇਵਾ ਸੰਸਥਾ ਦੇ ਵਲੰਟੀਅਰ ਸਿਕੰਦਰ ਕੁਮਾਰ ਮਛਾਣਾ ਨੇ ਦੱਸਿਆ ਕਿ ਉਸ ਨੇ ਸੰਸਥਾ ਦੀ ਐਂਬੂਲੈਂਸ ਦੁਆਰਾ ਤਰਸੇਮ ਸਿੰਘ ਵਾਸੀ ਗਹਿਰੀ ਬੁੱਟਰ, ਵੀਰਪਾਲ ਕੌਰ ਵਾਸੀ ਬੰਗੀ ਦੀਪਾ, ਸੁਖਦੇਵ ਸਿੰਘ ਵਾਸੀ ਦੁੰਨੇਵਾਲਾ, ਹਰਦੀਪ ਸਿੰਘ ਵਾਸੀ ਮਹਿਤਾ ਤੋਂ ਇਲਾਵਾ ਅੱਧੀ ਦਰਜਨ ਤੋਂ ਵੱਧ ਜ਼ਖਮੀ ਵਿਅਕਤੀਆਂ ਨੂੰ ਸ਼ਹੀਦ ਭਾਈ ਮਨੀ ਸਿੰਘ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾਇਆ ਹੈ। ਸੰਸਥਾ ਦੇ ਵਲੰਟੀਅਰ ਮੁਤਾਬਕ ਕੁਝ ਹੋਰ ਜ਼ਖਮੀ ਵਿਅਕਤੀ ਹੋਰ ਜ਼ਖਮ ਹੋਰ ਐਂਬੂਲੈਂਸਾਂ ਦੁਆਰਾ ਦੂਸਰੇ ਹਸਪਤਾਲਾਂ ਵਿੱਚ ਦਾਖਲ ਕਰਵਾਏ ਗਏ ਹਨ, ਜਿਨ੍ਹਾਂ ਦਾ ਵੇਰਵਾ ਅਜੇ ਆਉਣਾ ਬਾਕੀ ਹੈ। ਉਕਤ ਹਾਦਸੇ ਤੋਂ ਇਲਾਵਾ ਅੱਜ ਤੜਕਸਾਰ ਇੱਕ ਹੋਰ ਹਾਦਸਾ ਪਿੰਡ ਪਥਰਾਲਾ ਨਜ਼ਦੀਕ ਵੀ ਵਾਪਰਿਆ। ਇੱਥੇ ਵੀ ਇੱਕ ਬੇਕਾਬੂ ਹੋਇਆ ਟਰੱਕ ਬਠਿੰਡਾ ਡੱਬਵਾਲੀ ਰੋਡ ਤੇ ਪਲਟ ਗਿਆ। ਉਕਤ ਹਾਦਸੇ ਵਿੱਚ ਟਰੱਕ ਡਰਾਈਵਰ ਜ਼ਖਮੀ ਹੋ ਗਿਆ, ਜਿਸ ਨੂੰ ਮੰਡੀ ਡੱਬਵਾਲੀ ਐਂਬੂਲੈਂਸ ਸੇਵਾ ਟਰੱਸਟ ਦੀ ਗੱਡੀ ਦੁਆਰਾ ਸਿਵਲ ਹਸਪਤਾਲ ਮੰਡੀ ਡੱਬਵਾਲੀ ਵਿਖੇ ਦਾਖਲ ਕਰਵਾਇਆ ਗਿਆ ਹੈ। ਸੰਸਥਾ ਦੇ ਡਰਾਈਵਰ ਕੁਲਵੰਤ ਸਿੰਘ ਮੁਤਾਬਕ ਉਕਤ ਜ਼ਖਮੀ ਵਿਅਕਤੀ ਦੀ ਪਹਿਚਾਣ ਕੁਲਵਿੰਦਰ ਸਿੰਘ ਵਾਸੀ ਮੋਗਾ ਸਾਈਡ ਵਜੋਂ ਹੋਈ ਹੈ। ਇਹ ਟਰੱਕ ਡੱਬਵਾਲੀ ਤੋਂ ਬਠਿੰਡਾ ਵੱਲ ਜਾ ਰਿਹਾ ਸੀ। ਰਸਤੇ ਵਿੱਚ ਪਿੰਡ ਪਥਰਾਲਾ ਨਜ਼ਦੀਕ ਬੇਕਾਬੂ ਹੋ ਕੇ ਪ- ਪਲਟ ਗਿਆ। ਇੱਕ ਹੋਰ ਹਾਦਸਾ ਬਠਿੰਡਾ ਡੱਬਵਾਲੀ ਰੋਡ ਉੱਤੇ ਹੀ ਪਿੰਡ ਗਹਿਰੀ ਬੁੱਟਰ ਨਜ਼ਦੀਕ ਵਾਪਰਿਆ। ਇਸ ਹਾਦਸੇ ਵਿੱਚ ਡੱਬਵਾਲੀ ਸਾਈਡ ਤੋਂ ਆ ਰਹੀ ਇੱਕ ਆਲਟੋ ਕਾਰ ਦੀ ਨੋਵਾ ਗੱਡੀ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ। ਇਸ ਹਾਦਸੇ ਵਿੱਚ ਆਲਟੋ ਕਾਰ ਸਵਾਰ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਸੰਗਤ ਸਹਾਰਾ ਸੇਵਾ ਸੰਸਥਾ ਦੇ ਵਲੰਟੀਅਰ ਸਿਕੰਦਰ ਕੁਮਾਰ ਮਛਾਣਾ ਮੁਤਾਬਕ ਜ਼ਖਮੀ ਵਿਅਕਤੀ ਨੂੰ ਸੰਸਥਾ ਦੀ ਐਂਬੂਲੈਂਸ ਦੁਆਰਾ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਵਿਅਕਤੀ ਦੀ ਪਹਿਚਾਣ ਜਗਸੀਰ ਸਿੰਘ ਵਾਸੀ ਭੰਗੂ, ਜ਼ਿਲ੍ਹਾ ਸਿਰਸਾ, ਹਰਿਆਣਾ ਵਜੋਂ ਹੋਈ ਹੈ।
ਉਕਤ ਹਾਦਸੇ ਕਿਵੇਂ ਵਾਪਰੇ, ਇਹਨਾਂ ਦੀ ਅਧਿਕਾਰਤ ਤੌਰ ਤੇ ਪੁਸ਼ਟੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ, ਪਰ ਰਾਹਗੀਰਾਂ ਮੁਤਾਬਕ ਅੱਜ ਸਵੇਰੇ ਧੁੰਦ ਬਹੁਤ ਸੰਘਣੀ ਸੀ, ਜਿਸ ਕਾਰਨ ਸੜਕਾਂ ਉੱਪਰ ਵਿਜੀਬਿਲਟੀ ਘੱਟ ਸੀ। ਇਸ ਮੌਕੇ ਸ੍ਰੀ ਗੁਰੂ ਨਾਨਕ ਸਪੋਰਟਸ ਕਲੱਬ ਪਿੰਡ ਗਹਿਰੀ ਬੁੱਟਰ ਦੇ ਪ੍ਰਧਾਨ ਗੁਰਤੇਜ ਸਿੰਘ ਬੁੱਟਰ ਅਤੇ ਕੁਲਦੀਪ ਸਿੰਘ ਨੇ ਆਪਣੀ ਕੀਮਤੀ ਜਾਨ ਜੋਖਮ ਵਿੱਚ ਪਾ ਕੇ ਇੱਕ ਅਜਿਹਾ ਸਰਬੱਤ ਦੀ ਭਲਾਈ ਦਾ ਕੰਮ ਕਰ ਵਿਖਾਇਆ, ਜਿਸ ਦੀ ਚਰਚਾ ਸਮੁੱਚੇ ਇਲਾਕੇ ਵਿੱਚ ਹੈ। ਉਕਤ ਦੋਹੇ ਵਿਅਕਤੀਆਂ ਦੀ ਸੰਘਣੀ ਧੁੰਦ ਵਿੱਚ ਇੱਕ ਅਜਿਹੀ ਵੀਡੀਓ ਵਾਇਰਲ ਹੈ, ਜਿਸ ਵਿੱਚ ਉਕਤ ਦੋਹੇ ਵਿਅਕਤੀ ਤੇਜ਼ ਰਫ਼ਤਾਰ ਵਾਹਨ ਚਾਲਕਾਂ ਨੂੰ ਅੱਗੇ ਹਾਦਸਾ ਵਾਪਰਿਆ ਹੋਣ ਕਾਰਨ ਹੌਲੀ ਚੱਲਣ ਲਈ ਪ੍ਰੇਰਿਤ ਕਰ ਰਹੇ ਹਨ।
ਹੌਲੀ ਬਾਈ ਓਏ ਓਏ, ਹੌਲੀ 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 ਬਾਈ ਓਏ।
ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਸੰਸਥਾ ਜੀ?
ਹਾਂਜੀ, ਮੇਰਾ ਨਾਮ ਸਿਕੰਦਰ ਆ, ਸੰਗਤ ਸਹਾਰਾ ਸੇਵਾ ਸੰਸਥਾ ਮਛਾਣਾ ਦਾ ਮੈਂ ਵਰਕਰ ਹਾਂ ਜੀ।
ਕੀ ਮਾਮਲਾ ਜਿਹੜਾ ਅੱਜ ਇਸ?
ਹਾਂਜੀ, ਥੋੜਾ ਸਮਾਂ ਪਹਿਲਾਂ ਸਾਡੇ ਕੋਲ ਕਾਲ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਗੁਰੂਸਰ ਛੈਣੇਵਾਲਾ ਦੇ ਕੋਲ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤੇ ਇੱਕ ਦੀਪ ਬੱਸ ਇੱਕ ਇੱਕ ਤੇਲ ਵਾਲੀ ਟੈਂਕੀ ਦੀ ਆਪਸ ਵਿੱਚ ਟੱਕਰ ਦੇਖਣ ਨੂੰ ਮਿਲੀ, ਜਿਹਦੇ ਵਿੱਚ ਕਾਫੀ ਗੰਭੀਰ ਜ਼ਖਮੀ ਲੋਕ ਮਿਲੇ।
ਕਿੰਨੇ ਕੁ ਤਕਰੀਬਨ ਹੋਣਗੇ?
ਦਰਜਨ ਦੇ ਕਰੀਬ ਹੋਣਗੇ ਜੀ, ਜਿਨ੍ਹਾਂ ਨੂੰ ਜਿਨ੍ਹਾਂ ਚੋਂ ਮੈਂ ਪੰਜ ਤੋਂ ਛੇ ਵਿਅਕਤੀ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ ਹਾਂ।
ਬੱਸ ਪਲਟੀ ਹੈ ਕਿ?
ਨਹੀਂ, ਆਮਣੇ ਸਾਹਮਣੇ ਟੱਕਰ ਹੋਈ ਹੈਗੀ। ਥੋੜਾ ਸਮਾਂ ਪਹਿਲਾਂ ਸਾਨੂੰ ਕਾਲ ਆਈ ਸੀ ਕਿ ਪਿੰਡ ਗਹਿਰੀ ਬੂਟਰ ਤੇ ਛੈਣੇਵਾਲ ਦੇ ਵਿਚਕਾਰ ਅ, ਜਿੱਥੇ ਅ, ਗੱਦਾ ਫੈਕਟਰੀ ਲੱਗੀ ਹੋਈ ਆ, ਉੱਥੇ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਆਲਟੋ ਕਾਰ ਅਤੇ ਨੋਵਾ ਦੀ ਟੱਕਰ ਹੋਈ ਮਿਲੀ, ਜਿਸ ਵਿੱਚ ਇੱਕ ਨੌਜਵਾਨ ਗੰਭੀਰ ਜ਼ਖਮੀ ਸੀਗਾ, ਜਿਸ ਨੂੰ ਮੈਂ ਆਪਣੀ ਐਂਬੂਲੈਂਸ ਅਤੇ ਆਪਣੀ ਟੀਮ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ। ਹਾਦਸਾ ਤੇਜ਼ ਧੁੰਦ ਦਾ ਕਾਰਨ ਆ ਜੀ।